ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਆਪਣੀ ਵੀਡੀਓ ਪਾ। ਹੋਰ ਵੀਰ?
ਠੀਕ ਹੈ, ਵਧੀਆ ਜੀ।
ਕਿਸ ਤਰ੍ਹਾਂ? ਠੀਕ ਹੈ ਸਿਹਤ ਹੀ ਵਾ?
ਹਾਂ, ਹਾਂ।
ਲਿਓ ਜੀ, ਹੋ ਗਈ ਆਪਣੀ ਲਗਭਗ ਕੰਬਾਈਨ ਤਿਆਰ ਸਾਰੀ। ਨਿਬੜ ਗਿਆ ਸਾਰਾ?
ਰਹਿ ਗਿਆ, ਉੱਪਰ ਟੰਗਣੇ ਟੰਗਦੇ ਆ।
ਠੀਕ ਹੈ, ਉੱਪਰ ਲਾਣਾ ਰਹਿ ਗਿਆ ਬਸ। ਮਸ਼ੀਨ ਕਰੋ ਵੀਰ ਪਰਾਂ, ਉਰੇ ਨਾ ਲੌਕ ਟਾਇਲ ਆਵੇਗੀ ਆਪਣੀ ਉਰੇ। ਕਰ ਰਹੇ ਆ ਜੀ ਆਪਣਾ ਮਕਾਨ ਕਾ ਕਰਿਆ ਕੰਮ ਸ਼ੁਰੂ ਆਪਾਂ ਨੇ, ਮਿਸਤਰੀ ਲਾਵੇਂਗੇ। ਇਹ ਸ਼ੈੱਡ ਮਾ ਲਾਵੇਂਗੇ ਲੌਕ ਟਾਇਲ, ਪਹਿਲਾਂ ਲੱਗੀ ਵੀ ਤੀ ਆਪਣੀ ਲਾਲ ਇੰਟ। ਹੋਰ ਤਾਏ ਕਿਸ ਤਰ੍ਹਾਂ? ਐਨ ਡਾਊਨ ਲਗਾ। ਪੱਟ ਦੀਆਂ ਬਈ ਇੰਟਾਂ ਸਾਰੀਆਂ, ਲਾਲ ਇੰਟ ਲੱਗੀ ਵੀ ਤੀ, ਵਿੱਚ ਚੂਰਾ ਹੋ ਗਿਆ ਇੰਟਾਂ ਦਾ, ਟੁੱਟ ਟੱਟ ਗਈ ਦੀਆਂ। ਪੁਰਾਣੇ ਕਮਰਿਆਂ ਦਾ ਬਣਾਇਆ ਵਾ ਆਪਾਂ ਨੇ ਸ਼ੈੱਡ। ਇਹ ਪਿੱਛੇ ਫਰਸ਼ ਦਾ ਤੇਰਾ ਕਮਰੇ ਮਾ ਪਿਆ ਵਾ ਤਾ, ਉਰੇ ਤੱਕ ਇੰਟ ਤੀ ਅੱਗੇ ਲੱਗੀ ਵੀ ਸਾਰੀ। ਇਹ ਇੰਟ ਪੱਟ ਦੀ ਸਾਰੀ, ਆਵੇਗੀ ਆਪਣੀ ਲੌਕ ਟਾਇਲ, ਲੌਕ ਟਾਇਲ ਲਾਵੇਂਗੇ ਆਪਾਂ। ਕਰੇ ਗੱਲ ਪੱਧਰ ਪੁੱਧਰ ਕਰਕੇ ਥੋੜਾ ਕਰਾਂਗੇ ਉੱਚਾ ਇਸ ਨੂੰ। ਮਿੱਟੀ ਪਵੇਗੀ ਮਾ ਪੰਜ ਚਾਰ ਟਰਾਲੀਆਂ। ਉਰੇ ਵੀ ਇੰਟ ਲੱਗੀ ਵੀ ਹੈ ਤਲੇ, ਦਬ ਦੁਬ ਗਈ ਤਲੇ ਇੰਟਾਂ। ਇਧਰ ਨੀਵਾਂ ਹੋ ਗਿਆ ਉਹ। ਮਿੱਟੀ ਪਾ ਕੇ ਉਰੇ ਸਾਰੇ ਮਾ ਲੱਗ ਜੇਗੀ ਲੌਕ ਟਾਇਲ। ਆਪਾਂ ਨੇ ਲਈ ਹੈ 16,000 ਇੱਟ ਲਈ ਹੈ 80 mm। ਕੱਲ੍ਹ ਨੂੰ ਆਵੇਂਗੇ ਉਰੇ, ਇੱਧਰ ਸਾਰੇ ਮਾ ਉਰੇ ਪੱਕਾ ਹੋ ਜਾਏਗਾ ਇਹ ਸਾਰਾ। ਬਾਕੀ ਉੱਧਰ ਮਕਾਨ ਹੋਏਗਾ ਰੈਨੋਵੇਟ ਆਪਣਾ, ਉਹ ਨਵੀਂ ਇੱਟ ਲੱਗੇਗੀ ਉੱਧਰ। ਆ ਜਾਏਂਗੇ ਬਸ 2-4 ਦਿਨ ਮਾ ਮਿਸਤਰੀ ਆਪਣੇ ਕੋਲ। ਇਹ ਸਾਰੀ ਇੰਟਾਂ ਪੱਟ, ਉਰੇ ਸਾਰੀ ਇੰਟਾਂ ਆ। ਇਹ ਉਹਨਾਂ ਉੱਪਰ ਬਸ ਟਰੈਕਟਰਾਂ ਟਰੂਕਟਰਾਂ ਨਾਲ ਮਿੱਟੀ ਆਊਗਾ, ਹੌਲੀ ਹੌਲੀ ਮਿੱਟੀ ਲੱਗੀ ਜਾ। ਹੋਰ ਸੋਨੀ, ਕਿਸ ਤਰ੍ਹਾਂ? ਐਨ?
ਹਾਂ ਜੀ।
ਠੀਕ ਹੈ।
ਹਲਕੀ ਜਿਹੀ ਤਾਂ ਠੀਕ ਹੈ, ਬਾਕੀ ਪਤਾ ਨਹੀਂ ਬਾਈ।
ਅੱਛਾ।
ਕੈਸਾ ਟਾਈਮ ਆ ਜਾਏ।
ਨਾ ਨਾ, ਠੀਕ ਹੋ ਰਹੇਗਾ ਵੀਰ। ਆਪਾਂ ਨੇ ਬਾਈ ਵੀਡੀਓ ਪਾਈ ਨਹੀਂ, 2-3 ਦਿਨ ਹੋ ਗਏ। ਬਸ ਇੱਕ ਤਾਂ ਕੰਮਾਂ ਕਾਰਾਂ ਜਾਂ ਮੈਂ ਬਿਜੀ ਤੇ ਬਾਹਰ ਅੰਦਰ ਜੇ ਕੇ ਕੰਮ ਤੇ, ਇੱਕ ਆਪਣੇ ਪਿੰਡ ਮਰਗ ਹੋ ਗਈ ਦੀਆਂ ਬਾਈ ਦੋ, ਮਤਲਬ ਆਪਣੇ ਪੜੋਸੀ ਉਹਦੇ, ਆਪਣੇ ਖੇਤ ਕੇ ਨੇੜੇ ਖੇਤ ਹੈ ਉਹਨਾਂ ਦਾ।
ਉਹ ਮਾਲਕ ਤੀਮੀ ਦੋਵਾਂ ਕੀ ਡੈਥ ਹੋ ਗਈ ਤੀ, ਐਕਸੀਡੈਂਟ ਹੋ ਗਿਆ। ਕੱਲ੍ਹ ਫੁੱਲ ਤੇ ਉਹਨਾਂ ਕੇ ਉੱਧਰ, ਉੱਧਰ ਲੰਘ ਗਏ ਆਪਣੇ 2-3 ਦਿਨ। ਮੁੰਡਾ ਬਾਹਰ ਤਾ ਉਹਨਾਂ ਦਾ, ਮੁੰਡਾ ਬਾਹਰ ਤੇ ਆਇਆ, ਫਿਰ ਸੰਸਕਾਰ ਹੋਇਆ। ਬਹੁਤ ਬਾਈ ਮਾੜੀ ਖਬਰ ਤੀ, ਜਿਹਨੂੰ ਵੀ ਪਤਾ ਲੱਗਿਆ ਬਹੁਤ ਸ਼ਾਰਟ ਹੋਇਆ। ਦੋਏ ਜੀਆਂ ਦਾ ਬਾਈ ਇਕੱਠਾ ਸੀਵਾ ਬਲਿਆ ਵਿਚਾਰਿਆਂ ਦਾ, ਪਿਆਰ ਵੀ ਬਹੁਤ ਤਾ। ਆ ਗਿਆ ਤਾ ਬਾਈ ਖੇਤ ਮਾ ਗੇੜਾ ਮਾਰਨ ਮੈਂ, ਤਿੰਦਰ ਵਾ ਲੱਗ ਰਹੀ ਹੈ ਲੇਬਰ, ਤਿੰਦਰ ਕਾ ਲੱਦ ਰਿਹਾ ਬਾਈ ਗੰਨਾ। ਉਹ ਰਹਿ ਗਿਆ ਪਰ ਤਿੰਦਰ ਕਾ ਉਰਾਂ ਵੱਢਿਆ ਗਿਆ ਸਾਰਾ। ਲੱਗੀ ਹੈ ਲੇਬਰ ਲੱਦਣ ਹੀ ਵਾ। ਖਾਣਾ ਖੁਣਾ ਖਾ ਕੇ। ਇਸ ਬੰਦੇ ਨੇ ਕਰੀ ਹੈ ਨੌਕਰੀ ਤਿੰਦਰ ਵਾ। ਨੌਕਰੀ ਕਰੀ ਤਾਂ ਹੈ?
जी।
ਠੀਕ ਹੈ। ਤੂੰ ਨਹੀਂ ਨਾ ਗੱਲ ਕੰਮ ਕਰਦਾ?
मैं होली तक दिहाड़ी करूंगा।
होली के बाद फिर?
होली के बाद आ जाऊंगा 18 तारीख को।
ਹੋਲੀ ਨੂੰ ਘਰਾਂ ਜਾਏਗਾ?
होली के बाद 18 तारीख को।
ਫਿਰ ਘਰਾਂ ਜਾ ਕੇ क्या करेगा?
हैं?
ਘਰਾਂ ਜਾ ਕੇ क्या करेगा?
घर पे जो है वो करेंगे जाके।
हाँ, यो छोटू, यो नौकरी करेगा अपने पा। तो कद आवेगा नौकरी पर फिर?
होली के बाद।
होली के बाद? पक्का? पक्की बात है? आने का नहीं था, झूठ बोल रहा है। पक्की बात है?
होली के बाद मैं आ जाऊंगा फिर।
ये बंदा आवेगा भाई होली के बाद, इसने करी होली तक।
क्या अमन भैया, रेफर
यो बंदा गुड्डू है भाई, इसਨੂੰ ਪਛਾਣ ਲਿਓ ਚੰਗੀ ਤਰ੍ਹਾਂ। यो हरेक का काम खराब करा, इन्ने हमारा भी काम खराब कर दिया।
नहीं, नहीं, काम नहीं खराब करा।
और लेबर इसका खराब कर गई। पूरा लाद गया भाई माल, यो ट्राली ला रहे हैं परां, उधर ਪਿਆ ਕੱਟਿਆ ਮਾਲ। ਅਮਨ ਆ ਗਿਆ, ਲੈ ਗਿਆ ਠੰਡੇ ਠੁੰਡੇ, ਸਮੋਸੇ ਸਮੂਸੇ ਲੇਬਰ ਕੇ लिए। ਲੀਕ ਭਾਈ ਕਰ ਰਹੇ ਆ ਪੱਕੀ, ਟਰਾਲੀ ਅੱਗੇ ਪਿੱਛੇ ਕਰਕੇ ਲਾਵੇਂਗੇ। ਤੇ ਪਿਆ ਮਾਲ ਛਿੱਲਿਆ ਵਾ। ਔਰ ਕਰ ਲੈ ਇੱਕ ਵਾਰੀ ਹੋਰ ਅੱਗੇ ਪਿੱਛੇ ਕਰ ਦੇ। ਪਿੱਛੇ ਆਣ ਦੇ। ਓਏ। ਇਹ ਬੰਦਾ ਗੰਨੇ ਮੈਂ ਲਾਇਆ ਨਾ ਗਿੱਲ ਦਾਣੇ ਨੂੰ।
चल, कोई बात नहीं।
ਲੈ ਬਈ, ਆਪਾਂ ਚਲੇ ਆਂ ਤਿੰਦਰ ਕੀ ਟਰਾਲੀ ਕਢਾਣ। ਟੋਚਨ ਪਾ ਕੇ, ਦੋ ਟਰੈਕਟਰ ਤਿੰਨ ਪਾ ਕੇ ਕੱਢेंगे।
ਪਹੁੰਚ ਗਏ ਬਾਈ ਖੇਤ। ਡਰਮ ਵਾਲਾ ਵੀ ਆ ਗਿਆ, ਫੋਰ ਵੀਲ ਅਰਜਨ। ਇੱਕ ਟਰੈਕਟਰ ਪਾਵੇਂਗੇ ਅੱਗੇ ਆਪਾਂ, 855 ਲਾਵਾਂਗੇ ਪਿੱਛੇ ਬੰਪਰ ਲਾ ਕੇ। ਲੱਗ ਰਹੀ ਹੈ ਲੇਬਰ ਲਦਾਈ ਕਰਨ। ਟਰਾਲੀ ਕਾ ਬਣਾ ਦਿਆ ਹੋਰ ਕੁਛ। ਥੋੜਾ ਮਾਲ ਹੋਰ ਪਾਵੇਂਗੇ ਬਾਈ, ਇੱਕ ਗੇੜ ਲਾ ਕੇ ਫਿਰ ਪਾਏਂਗੇ ਟੋਚਨ ਆਪਾਂ। ਟਰੈਕਟਰ ਤਿਆਰ ਹੈ, ਟੋਚਨ ਤਿਆਰ ਹੈ, ਬੰਦਾ ਆ ਰਿਹਾ, ਟਰਾਲੀ ਹੋ ਰਹੀ ਹੈ ਲੋਡ। ਬੰਦੇ ਥੱਕ ਗਏ ਵਿਚਾਰੇ, ਬਹੁਤ ਜ਼ੋਰ ਲੱਗ ਗਿਆ। 5 ਦਿਨ ਮਾ ਟਰਾਲੀ ਕਰੀ ਬੰਦਿਆਂ ਨੇ, ਥੱਕ ਗਏ ਬੰਦੇ। ਹੋ ਗਈ ਟੋਚਨ, ਮੂਹਰੇ ਪੈ ਗਿਆ ਹਾਲੈਂਡ ਅਰਜਨ, ਪਿੱਛੇ ਲਾ ਲਿਆ 55। ਮੈਂ ਬੈਠਾ ਬਾਈ 55 ਵਾ। ਆ ਗਈ ਬਾਈ ਪੱਕੇ ਵਾ, ਰਸਤੇ ਵਾ ਆ ਗਈ ਟਰਾਲੀ। 855 ਪਾਵੇਂਗੇ ਛੋਟੀ ਟਰਾਲੀ ਮਾ। ਲੈ ਵੀ ਟਰਾਲੀ ਕਢਾ ਕੇ ਆਪਾਂ ਆ ਗਏ ਤੇ ਘਰਾਂ ਨੂੰ, ਕੰਬਾਈਨ ਲਾ ਦੀ ਉਰਾਂ ਆਪਾਂ ਨੇ। ਦਿਖਾਵਾਂ ਬਾਈ ਤੁਹਾਨੂੰ ਕਾਸ ਤੇ ਲਾਈ ਹੈ ਉਰਾਂ, ਕਿਸ ਵਜ੍ਹਾ ਕਰਕੇ ਲਾਈ ਹੈ ਉਰਾਂ ਆਪਾਂ ਨੇ ਮਸ਼ੀਨ। ਸਤਨਾਮ ਸ੍ਰੀ ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀਓ। ਕਰ ਲਈ ਬਾਈ ਕੰਬਾਈਨ ਸਟਾਰਟ ਬੰਦਿਆਂ ਨੇ ਆਪਣੇ ਨੇ। ਮਸ਼ੀਨ ਲਾਵੇਂਗੇ ਨੇ ਉੱਧਰ ਅੰਦਰ। ਨਹੀਂ, ਉਹ ਵੀ ਇੰਟਾਂ ਕੀ ਪਟਾਈ ਹੋਣੀ ਹੈ ਨਾ, ਉੱਧਰ ਤੋਂ ਨਿਬੜ ਗਿਆ ਪਟਾਈ ਵਾਲਾ ਕੰਮ ਸਾਰਾ, ਇੱਟਾਂ ਕੱਢ ਵੀ ਦਈਆਂ ਬਾਹਰ। ਪਿੱਛੋਂ ਡਰਮ ਜੇ ਰਹਿ ਗਏ ਚੱਕਣੇ ਦੇ, ਉਹ ਕੱਲ੍ਹ ਨੂੰ ਚੱਕ ਦੇਂਗੇ। ਤੇ ਕਣਕ ਕੱਢੀ ਦੀ ਢੋਲਾਂ ਮਾ ਤੇ ਜਿਹੜੀ ਪਈ ਦੀ। ਕਣਕ ਲਾ ਰਹੇ ਆ ਉਰੇ ਥੈਲੇ। ਇਹ ਪਏ ਆਪਣੇ ਇੰਡੋ ਕੇ ਮਰਗਾਟ, ਮਡਗਾਟ, ਸਪਰੇਅ ਵਾਲੇ ਕੇ। ਮੋਟਰਸਾਈਕਲ ਖੜਿਆ ਡਿਸਕਵਰ ਪੁਰਾਣਾ।
ਇਹ ਤੋਂ ਕਰਦੇ ਆ ਖਾਲੀ ਐਨ, ਤੇ ਕੱਲ੍ਹ ਨੂੰ ਇਹ ਇੰਟਾਂ ਪੱਟਦੀਆਂ ਹੋ ਜਾਏਗੀਆਂ। ਤੇ ਉੱਪਰ ਦੇਖੇਂਗੇ ਉਚਾਈ ਕਿੰਨੀ ਹੈ, ਵੀ ਕੰਬਾਈਨ ਕੀ ਛਤਰੀ ਨਾ ਲਗੇ, ਉਸ ਹਿਸਾਬ ਇਸਕੀ ਉਚਾਈ ਕਰੇਂਗੇ ਆਪਾਂ, ਵੀ ਕੱਲ੍ਹ ਨੂੰ ਕੰਬਾਈਨ ਵਾੜਨੇ ਮੇਂ ਦਿੱਕਤ ਨਾ ਹੋਵੇ। ਬਹੁਤ ਫਰਕ ਹੈ ਸੋਨੀ, ਬਸ ਬਹੁਤ ਫਰਕ ਹੈ ਵੀਰ। ਇੱਕ ਮਿੰਟ। ਐਨ ਬਾਈ ਫੁੱਟ ਤੇ ਜ਼ਿਆਦਾ ਫਰਕ ਹੈ। ਬਸ ਠੀਕ ਹੈ। ਜੇ ਕੱਲ੍ਹ ਨੂੰ ਕੈਬਨ ਵਾਲੀ ਲਿਆਵਾਂ, ਕੈਬਨ ਵਾਲੀ ਨੀਵੀਂ ਹੋਵਾ ਤੇ ਉੱਚੀ ਨਹੀਂ ਹੁੰਦੀ, ਵੜ ਜੇ ਕਰੇਗੀ। ਇਸ ਹਿਸਾਬ ਉਚਾਈ ਕਰੇਂਗੇ ਬਾਈ ਆਪਾਂ। ਕੈਬਨ ਵਾਲੀ ਮਸ਼ੀਨ ਇਸ ਤੇ ਨੀਵੀਂ ਹੋਵਾ, ਉੱਚੀ ਨਹੀਂ ਹੁੰਦੀ। ਕੈਬਨ ਨੀਵਾਂ ਕਰਕੇ ਲਾਇਆ ਵਾ ਵੀ ਟਾਹਣੀਆਂ ਟੂਣੀਆਂ ਮਾ ਨਾ ਲੱਗੇ। ਯੋ ਬਾਈ ਆਪਾਂ ਇੰਟਾਂ ਉਂਟਾਂ ਪੱਟੇਂਗੇ ਉਰੇ ਤੇ ਕੱਲ੍ਹ ਨੂੰ, ਤਾਂ ਮਸ਼ੀਨ ਕਰੀਏ ਪਰ। ਉਚਾਈ ਕਾਫੀ ਹੈ ਉੱਪਰ ਬਾਈ ਸਾਹਿਬ, ਉੱਚਾ ਕਰ ਦੇਂਗੇ ਫਿਰ ਇਹਨੂੰ। ਚਲੋ, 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 ਚਲੋ। ਉਰੇ ਲਾ ਦੇਂਗੇ। ਠੀਕ ਹੈ ਬਾਈ, ਅੱਜ ਕੀ ਵੀਡੀਓ ਆਪਣੀ ਉਰੇ ਤੱਕ ਤੀ। ਵੀਡੀਓ ਦੇਖਣੇ ਵਾਸਤੇ ਧੰਨਵਾਦ ਬਹੁਤ ਬਹੁਤ। ਮਿਲਾਂ ਕੱਲ੍ਹ ਨੂੰ ਬਾਈ ਕਿਸੇ ਨਵੀਂ ਵੀਡੀਓ ਮਾ। ਬਣੇ ਰਹੋ ਆਪਣੇ ਚੈਨਲ ਗੈਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।